ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ, ਹੈ ਤਾਂ ਔਖੀ, ਚੰਗੀਆਂ ਚੀਜ਼ਾਂ ਔਖੀਆਂ ਹੀ ਹੁੰਦੀਆਂ ਹਨ। ਚੰਗੇ ਪਦਾਰਥ ਔਖੇ ਹੀ ਲੱਭਦੇ ਹਨ, ਪਰ ਤੁਸੀਂ ਜੋ ਪੜ੍ਹੇ, ਹੁਣ ਜੋ ਇਸ ਵਿੱਚ ਔਖਿਆਈਆਂ ਤੇ ਕਸ਼ਟਣੀਆਂ ਹਨ, ਉਹਨਾਂ ਦੇ ਇਲਾਜਾਂ ਨੂੰ ਸੋਚੋ। ਵੀਹ ਵਰ੍ਹੇ ਜੇ ਮਗਜ਼ਾਂ ਨੂੰ ਸੋਚੀਆਂ ਸਿਖਾਈਆਂ, ਜੇ ਉਹਨਾਂ ਸਿੱਖੇ ਮਗਜ਼ਾਂ ਵਿੱਚੋਂ ਕੁਛ ਕੱਢੇ ਤੇ ਲਾਟ ਸਾਹਿਬ ਤੇ ਕੌਂਸਲਾਂ ਨੂੰ ਜਾ ਕੇ ਆਖੋ। ਉਹ ਅੱਗੋਂ ਮੁਸ਼ਕਲਾਂ ਦੱਸਣਗੇ, ਤੁਸੀਂ ਇਲਾਜ ਦੱਸੋ। ਉਸ ਦੇ ਦਿਲ ਗੱਲ ਲੱਗ ਗਈ ਹੁੰਦੀ ਦਿਸੀ ਤਾਂ ਉਹ ਕਰ ਗੁਜ਼ਰੇਗਾ, ਕਿਉਂਕਿ ਸਾਡਾ ਭਲਾ ਤਾਂ ਹੈ ਜੇ ਉਸ ਦਾ ਆਪਣਾ ਭਲਾ ਹੈ। ਬਰਿਸਟਰ, ਤੁਸੀਂ ਆਖੋ। ਬਾਬਾ, ਮੈਂ ਤਾਂ ਕਹਿ ਹੀ ਗੁਜ਼ਰਾਂਗਾ। ਹੁਣ ਜਦ ਕਦੇ ਲਾਟ ਸਾਹਿਬ ਦੌਰੇ ਆਏ ਤੇ ਮੇਰੀ ਜੂਹ ਵਿੱਚੋਂ ਲੰਘ ਪਏ ਜਾਂ ਡੇਰੇ ਜਾਣ ਦੀ ਮੈਨੂੰ ਕਿਸੇ ਛੁੱਟੀ ਲੈ ਦਿੱਤੀ ਤਾਂ ਮੈਂ ਸਾਰੀ ਗੱਲ ਆਖਾਂਗਾ। ਪਰ ਜਦ ਉਹ ਮੈਨੂੰ ਪੁੱਛਣਗੇ ਕਿ ਫਲਾਣੀ ਮੁਸ਼ਕਲ ਪਵੇਗੀ, ਉਸਕਾ ਕਿਆ ਇਲਾਜ ਹੈ, ਤਾਂ ਮੈਂ ਅਨਪੜ੍ਹ ਕੀ ਦੱਸਾਂਗਾ? ਇੱਕੋ ਚਾਲੀ ਸੇਰੀ ਕਹਿ ਦਿਆਂਗਾ, ਸਰਕਾਰ, ਮੈਂ ਤਾਂ ਸ਼ੁਭ ਗੱਲ ਦੱਸ ਦਿੱਤੀ ਹੈ, ਇਸ ਨਾਲ ਪਰਜਾ ਸੁਖੀ ਰਹੇਗੀ, ਸਾਡੀਆਂ ਫੌਜਾਂ ਤਕੜੀਆਂ ਜ਼ਬਰਜੰਗ ਰਹਿਣਗੀਆਂ, ਪਰਜਾ ਤੈਨੂੰ ਪਿਆਰ ਕਰੇਗੀ, ਹੋਰ ਅੱਗੋਂ ਮੈਨੂੰ ਅਨਪੜ੍ਹ ਨੂੰ ਕੀ ਅਕਲ ਹੈ? ਜੋ ਹੋ ਸਕਦੀ ਹੈ ਕਰ ਲਓ, ਨਹੀਂ ਹੋ ਸਕਦੀ, ਸੱਤ ਔਖੀ ਤੇ ਅਣਹੋਣੀ ਹੈ, ਤਾਂ ਜਾਣ ਦਿਓ, ਮੈਨੂੰ ਫੁਰੀ ਸੀ ਮੈਂ ਆਖ ਦਿੱਤੀ ਹੈ। ਬਰਿਸਟਰ, ਬਾਬਾ ਜੀ, ਮੈਂ ਵੀ ਸੋਚਾਂਗਾ ਤੇ ਫੇਰ ਦੱਸਾਂਗਾ। ਬਾਬਾ, ਚੰਗਾ ਜੀ। ਹਾਂ, ਅਸੀਂ ਗੱਲ ਕਰ ਰਹੇ ਸਾਂ ਕਿ ਪਿੰਡਾਂ ਵਿੱਚ ਸਰੀਰਕ ਸੁੱਖ ਘਟ ਗਏ ਹਨ ਤੇ ਵਿੱਚ ਕਣਕ, ਘਿਓ ਤੇ ਖੰਡ, ਤ੍ਰੈ ਜ਼ਰੂਰੀ ਚੀਜ਼ਾਂ ਦੀ ਗੱਲ ਆ ਗਈ। ਪਿੰਡਾਂ ਦੇ ਲੋਕ ਅੱਗੇ ਸਵੇਰੇ ਉੱਠਦੇ, ਇਸ਼ਨਾਨ ਕਰਦੇ ਤੇ ਗੁਰਦੁਆਰੇ ਜਾਣ ਦੇ ਨੇਮੀ ਹੁੰਦੇ ਸਨ। ਹੁਣ ਇਹ ਘਟ ਜਾਣ ਕਰਕੇ ਸਫਾਈ ਦਾ ਸ਼ੌਕ ਤੇ ਸੁੱਜਤ ਘਟ ਗਈ ਹੈ। ਪਿੰਡ ਦੀਆਂ ਨਿਆਈਆਂ ਦੀਆਂ ਭੋਆਂ ਗੰਦੀਆਂ ਰਹਿੰਦੀਆਂ ਹਨ, ਪਿੰਡ ਦਾ ਛੱਪੜ ਸੁਥਰਾ ਨਹੀਂ ਰਹਿੰਦਾ, ਰੂੜੀਆਂ ਦੇ ਢੇਰ ਖੂਹਾਂ ਦੇ ਨੇੜੇ ਤੇ ਛੰਭਾਂ ਦੇ ਲਾਗੇ ਲਾਉਂਦੇ ਹਨ, ਜਿਸ ਨਾਲ ਪਾਣੀ ਗੰਦੇ ਹੋ ਜਾਂਦੇ ਹਨ ਤੇ ਵਬਾਵਾਂ ਫੈਲ ਜਾਂਦੀਆਂ ਹਨ। ਬਰਿਸਟਰ, ਬਾਬਾ ਜੀ, ਇਹ ਪਿੰਡਾਂ ਵਿੱਚ ਤੇ ਸ਼ਹਿਰਾਂ ਵਿੱਚ ਲੋਕਾਂ ਨੂੰ ਸਫਾਈ ਦਾ ਖਿਆਲ ਕਿਉਂ ਮੱਧਮ ਪੈਂਦਾ ਜਾ ਰਿਹਾ ਹੈ? ਸਗੋਂ ਪੱਛਮੀ ਲੋਕਾਂ ਨੇ ਤਾਂ ਸਫਾਈ ਸਿਖਾਈ ਹੈ ਤੇ ਜਥਾ ਰਾਜਾ ਤਥਾ ਪ੍ਰਜਾ ਹੋਣਾ ਚਾਹੀਦਾ ਸੀ। ਬਾਬਾ, ਹੁਣ ਇਉਂ ਨਹੀਂ ਕਹਿਣਾ ਚਾਹੀਦਾ ਕਿ ਜਥਾ ਰਾਜਾ ਤਥਾ ਪ੍ਰਜਾ, ਪਰ ਇਉਂ, ਜਥਾ ਰਾਜਾ ਤਥਾ ਪੜ੍ਹਿਆ, ਜਥਾ ਪੜ੍ਹਿਆ ਤਥਾ ਪਰਜਾ। ਬਰਿਸਟਰ ਮੁਸਕਰਾ ਕੇ, ਕਿਉਂ? ਬਾਬਾ, ਰਾਜਾ ਦੀ ਨਕਲ, ਰਾਜਾ ਦੀ ਬੋਲੀ ਤੇ ਵਿੱਦਿਆ ਪੜ੍ਹਨ ਵਾਲੇ ਕਰਦੇ ਹਨ ਤੇ ਆਪਣੇ ਕੌਮੀ ਪਹਿਰਾਵੇ ਤੇ ਕੌਮੀ ਰਹਿਣ ਬਹਿਣ ਦੇ ਢੰਗ ਛੱਡ ਕੇ ਬੇਕੌਮੇ ਹੋ ਕੇ ਉਸ ਕਾਂ ਵਾਂਗੂੰ ਨਕਲਾਂ ਲਾਉਂਦੇ ਹਨ ਜੋ ਲੱਕੇ ਕਬੂਤਰ ਦੀ ਰੀਸੀ ਪੈਲਾਂ ਪਾਉਂਦਾ ਆਪਣੀ ਚਾਲ ਭੁੱਲ ਕੇ ਅਪਾਹਜ ਹੋ ਗਿਆ ਸੀ। ਸੋ ਪਹਿਲਾਂ ਤਾਂ ਇਹ ਮੋਰਾਂ ਤੋਂ ਚਕੋਰ ਬਣਦੇ ਹਨ, ਇਹਨਾਂ ਦੀ ਰੀਸ ਫਿਰ ਸਹਿਜੇ-ਸਹਿਜੇ ਅਨਪੜ੍ਹਾਂ ਵਿੱਚ ਚੱਲਦੀ ਹੈ।
ਤੁਸਾਨੂੰ ਪਤਾ ਹੈ ਕਿ ਅੰਗਰੇਜ਼ਾਂ ਵਿੱਚ ਛੂਤ-ਛਾਤ ਨਹੀਂ ਹੈ। ਪੜ੍ਹਿਆਂ ਨੇ ਉਹਨਾਂ ਤੋਂ ਛੂਤ-ਛਾਤ ਛੱਡਣੀ ਸਿੱਖ ਲਿੱਤੀ। ਫਲ ਇਹ ਹੋਇਆ ਕਿ ਮੈਲੇ ਹੋ ਗਏ। ਹੁਣ ਸਾਰੇ ਲੋਕ ਮੈਲੇ ਰਹਿਣਾ ਸਿੱਖਦੇ ਜਾਂਦੇ ਹਨ। ਅਸਲ ਵਿੱਚ ਤਾਂ ਹਿੰਦੀਆਂ ਦੀ ਸਫ਼ਾਈ ਮਹਿਮੂਦ ਦੇ ਆਉਣ ਦੇ ਸਮੇਂ ਤੋਂ ਘਟਣੀ ਸ਼ੁਰੂ ਹੋ ਗਈ। ਬਰਿਸਟਰ: ਹਿੰਦੀ ਵੀ ਕਦੇ ਸਾਫ਼ ਸਨ? ਇਹ ਤਾਂ ਵਹਿਮੀ ਭਰਮੀ ਹਨ। ਬਾਬਾ: ਹਿੰਦੀਆਂ ਦੀ ਸੁੱਚ ਸੀ ਤਾਂ ਸਫ਼ਾਈ। ਪਰ ਇਸ ਦੀ ਸਮਝ ਬਣ ਗਈ ਸੀ ਧਾਰਮਿਕ ਭਰਮ। ਸੋ ਤੁਸਾਨੂੰ ਪੜ੍ਹਿਆਂ ਨੂੰ ਵਾਜਬ ਸੀ ਕਿ ਭਰਮ ਦੀ ਥਾਂ ਅਸਲ ਕਾਰਨ ਸਮਝਾਉਂਦੇ। ਜੋ ਅਕਲ ਵਧ ਜਾਂਦੀ ਤੇ ਭਰਮ ਘਟ ਜਾਂਦਾ ਤੇ ਸਫ਼ਾਈ ਨਾਸ਼ ਨਾ ਹੁੰਦੀ। ਤੁਸਾਂ ਸਮੁੱਚਾ ਭਰਮ ਵੀ ਗੁਆਇਆ ਤੇ ਨਾਲੇ ਸਫ਼ਾਈ ਵੀ ਰੋੜ੍ਹੀ। ਮੇਰਾ ਮਤਲਬ ਇਹ ਨਹੀਂ ਕਿ ਛੂਤ-ਛਾਤ ਦਾ ਭਰਮ ਨਾ ਹਟੇ, ਪਰ ਇਹ ਕਿ ਛੂਤ-ਛਾਤ ਹਟਾਉਂਦੇ-ਹਟਾਉਂਦੇ ਕੁਚੀਲ ਨਾ ਹੋ ਜਾਈਏ। ਬਰਿਸਟਰ ਹੈਰਾਨ ਹੋ ਕੇ, ਕਿਵੇਂ? ਬਾਬਾ: ਲਓ ਵਿਚਾਰ ਕਰੀਏ। ਸਾਡੇ ਵੱਡੇ ਚੌਂਕੇ ਵਿੱਚ ਰੋਟੀ ਪਕਾਉਂਦੇ ਸਨ, ਅਰਥਾਤ ਇੱਕ ਥਾਂ ਹੂੰਝ ਬਣਾ, ਮਿੱਟੀ ਦਾ ਚੌਂਕਾ ਪਾ, ਸਾਫ਼ ਕਰਕੇ ਉੱਥੇ ਰੋਟੀ ਕਰਦੇ ਸਨ। ਉੱਥੇ ਕੁੱਤੇ ਬਿੱਲੇ ਮੈਲੇ ਆਦਮੀ ਨੂੰ ਨਹੀਂ ਸਨ ਵੜਨ ਦਿੰਦੇ ਤੇ ਨਾ ਹੀ ਉੱਥੇ ਕੋਈ ਹੋਰ ਅਸਬਾਬ ਰੱਖਦੇ ਸਨ ਤੇ ਉੱਥੇ ਹੀ ਬੈਠ ਕੇ ਪ੍ਰਸ਼ਾਦੇ ਛਕਦੇ ਸਨ ਗਰਮ-ਗਰਮ। ਹੁਣ ਇਹ ਤਾਂ ਸੀ ਸਫ਼ਾਈ। ਇਹ ਫਿਰ ਬਣਿਆ ਭਰਮ, ਜਿੰਨੇ ਆਦਮੀ ਓਨੇ ਚੁੱਲ੍ਹੇ, ਸਭ ਕੋਈ ਆਪ ਪਕਾਵੇ, ਆਪ ਖਾਵੇ। ਕਿਸੇ ਦੇ ਹੱਥੋਂ ਖਾਧਾ ਤਾਂ ਜਾਤ ਗੋਤ ਭ੍ਰਿਸ਼ਟ ਹੋ ਗਈ। ਜੇ ਕੋਈ ਸਫ਼ਾ ਆਦਮੀ ਵੀ ਚੌਂਕੇ ਵੜ ਗਿਆ ਤਾਂ ਸਭ ਰਸੋਈ ਸੱਟ ਦਿਓ। ਸੋ ਭਰਮ ਦੂਰ ਕਰਨਾ ਠੀਕ ਸੀ ਤੇ ਸਫ਼ਾਈ ਦੂਰ ਕਰਨੀ ਚੰਗੀ ਨਹੀਂ ਸੀ। ਬਰਿਸਟਰਾਣੀ: ਬਾਬਾ ਜੀ, ਸਿੱਖ ਵਿੱਚ ਵੀ ਤਾਂ ਭਰਮ ਨਹੀਂ। ਤੁਸਾਂ ਹੀ ਉਸੇ ਦਿਨ ਦੱਸਿਆ ਸੀ ਕਿ ਤੀਸਰੇ ਗੁਰੂ ਸਾਹਿਬ ਦਰਸ਼ਨ ਉਸ ਨੂੰ ਦਿੰਦੇ ਸਨ ਜੋ ਲੰਗਰੋਂ ਪ੍ਰਸ਼ਾਦ ਛਕੇ ਤੇ ਲੰਗਰ ਵਿੱਚ ਸਭ ਜਾਤਾਂ ਦੇ ਇੱਕ ਪੰਗਤ ਵਿੱਚ ਪ੍ਰਸ਼ਾਦ ਛਕਦੇ ਸਨ। ਬਾਬਾ: ਇਹੋ ਗੱਲ ਠੀਕ ਹੈ। ਗੁਰੂ ਸਾਹਿਬ ਨੇ ਭਰਮ ਕੱਟ ਦਿੱਤਾ ਕਿ ਸਭੇ ਜਾਤਾਂ ਇੱਕੋ ਹਨ, ਜਾਤ ਕਰਕੇ ਗਰਵ ਨਾ ਧਾਰੋ ਤੇ ਇੱਕ ਦੂਏ ਤੋਂ ਸੂਗ ਨਾ ਕਰੋ, ਪਰ ਸਫ਼ਾਈ ਜਿਉਂ ਕੀ ਤਿਉਂ ਰੱਖੀ। ਲੰਗਰ ਵਿੱਚ ਪ੍ਰਸ਼ਾਦ ਸਫ਼ਾ ਆਦਮੀ ਸੁੱਚੇ ਹੱਥੀਂ ਕਰਦੇ ਸਨ। ਲੰਗਰ ਬੜਾ ਸਾਫ਼ ਹੁੰਦਾ ਸੀ, ਛਕਣ ਵਾਲਿਆਂ ਨੂੰ ਸਫ਼ਾਈ ਨਾਲ ਛਕਾਇਆ ਜਾਂਦਾ ਸੀ। ਉਹ ਜੋ ਸੁੱਚਮਤਾਈ ਵਿੱਚ ਜਾਤ ਅਭਿਮਾਨ ਦਾ ਭਰਮ ਸੀ, ਉਹ ਕੱਟ ਦਿੱਤਾ। ਬਰਿਸਟਰਾਣੀ: ਤੇ ਫਿਰ ਪੜ੍ਹਿਆਂ ਨੇ ਕੀ ਕੀਤਾ ਹੈ? ਬਾਬਾ: ਕੀ ਕੀਤਾ ਹੈ? ਗੰਦੀਆਂ ਮੰਦੀਆਂ ਗਲੀਆਂ ਚਿੱਕੜਾਂ ਵਿੱਚੋਂ ਫਿਰਦੇ ਆਏ ਲਿਬੜੇ ਬੂਟਾਂ ਸਮੇਤ ਲੰਗਰ ਵਿੱਚ ਜਿੱਥੇ ਰਸੋਈ ਪੱਕ ਰਹੀ ਹੈ, ਉੱਥੇ ਹੀ ਆ ਗਏ। ਸਵਾਣੀ ਨੇ ਬੁਰਸ਼ ਲੈ ਕੇ ਘਰ ਵਾਲੇ ਦਾ ਕੋਟ ਸਾਫ਼ ਕੀਤਾ ਤਾਂ ਉੱਥੇ, ਬੂਟ ਖੁੱਲ੍ਹਿਆ ਤਾਂ ਉੱਥੇ। ਉੱਥੇ ਹੀ ਬੈਠ ਕੇ ਰੋਟੀ ਖਾਧੀ ਜਾਂ ਮੰਜੇ ਸੌਣ ਵਾਲੇ 'ਤੇ ਰੋਟੀ ਮੰਗਾ ਲਈ। ਜ਼ਰਾ ਸੋਚੋ, ਆਪੇ ਕਹਿੰਦੇ ਹੋ ਧਰਤੀ ਪਰ ਜ਼ਿਰਮ ਹਨ, ਬਰੀਕ ਕਿਰਮ ਹਨ, ਆਪੇ ਗੰਦਾ ਬੂਟ ਖਾਣ ਵਾਲੇ ਥਾਂ ਲੈ ਗਏ, ਕੀ ਸਫ਼ਾਈ ਰਹੀ?
ਆਪੇ ਕਹਿੰਦੇ ਹੋ ਹਵਾ ਵਿੱਚ, ਪਾਣੀ ਵਿੱਚ ਰੋਗਾਂ ਦੇ ਪਰਮਾਣੂ ਹਨ। ਆਪੇ ਰੋਟੀ ਖਾਣ ਦੀ ਥਾਂ ਸੁਥਰੀ ਨਹੀਂ ਬਣਾਉਂਦੇ। ਜਿੱਥੇ ਬੈਠ ਰੋਟੀ ਖਾ ਲਈ, ਮੱਖੀਆਂ ਪਈਆਂ ਭਿਣ-ਭਿਣ ਕਰਨ ਤੇ ਨਾਲੀਆਂ ਪਖਾਨੇ ਬਿਲਕੁਲ ਕੋਲ ਹੋਣ। ਦੱਸੋ, ਲੋਕਾਂ ਵਿੱਚੋਂ ਛੂਤ-ਛਾਤ ਤਾਂ ਕੱਢੀ, ਪਰ ਕੁਚੀਲ ਰਹਿਣਾ ਵਾੜ ਦਿੱਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਿੱਥੇ ਜੂਠ ਤੇ ਛੂਤ ਤੇ ਜਾਤ ਦੇ ਭਰਮ ਨੂੰ ਕੱਟਿਆ ਹੈ, ਉੱਥੇ ਕੁਚੀਲ ਰਹਿਣ ਨੂੰ ਵੀ ਅੱਤ ਮਾੜਾ ਦੱਸਿਆ ਹੈ। ਮੇਰੀ ਦਾਦੀ ਇੱਕ ਦਿਨ ਰੋਟੀ ਪਕਾਉਂਦੀ ਸੀ, ਇੱਕ ਕੁੱਤਾ ਚੌਂਕੇ ਵਿੱਚ ਆ ਗਿਆ ਤੇ ਉਸਨੇ ਪਿੰਡਾ ਛੰਡਿਆ। ਸਾਰੀ ਰਿੱਧੀ ਪੱਕੀ ਉਸ ਵੇਲੇ ਸੱਟੀ ਗਈ ਤੇ ਨਵੇਂ ਸਿਰੇ ਲੰਗਰ ਸਜਿਆ। ਹੁਣ ਇਹੋ ਜਿਹੀਆਂ ਗੱਲਾਂ ਵੇਖ ਕੇ ਤੁਸੀਂ ਲੋਕ ਮਖੌਲ ਕਰਦੇ ਹੋ। ਲੋਕੀ ਫਿਰ ਸਮਝਦੇ ਹਨ ਕਿ ਠੀਕ ਅਸੀਂ ਅਨਪੜ੍ਹ ਮੂਰਖ ਹਾਂ, ਇਹ ਪੜ੍ਹਿਆ ਆਦਮੀ ਠੀਕ ਆਂਹਦਾ ਹੈ। ਕੁੱਤਾ ਚੌਂਕੇ ਪੈਰ ਪਾ ਗਿਆ ਤਾਂ ਤਵੇ ਦੀ ਰੋਟੀ ਤੇ ਪਰਾਤ ਦੇ ਆਟੇ ਵਿੱਚ ਕੀ ਵੜ ਗਿਆ ਹੈ? ਐਵੇਂ ਸਾਰਾ ਭਰਮ ਹੀ ਭਰਮ ਹੈ। ਪਰ ਡਾਕਟਰ ਜੀ ਮੈਨੂੰ ਦੱਸਦੇ ਸਨ ਕਿ ਕੁੱਤਾ ਮੇਰੀਆਂ ਚੁਬੱਚਿਆਂ ਗੰਦੇ ਜੂੜਾਂ ਵਿੱਚ ਬੈਠ ਜਾਂਦਾ ਹੈ, ਆਪਣੇ ਪਿੰਡੇ 'ਤੇ ਪਤਾ ਨਹੀਂ ਕੇਹੀ ਕੇਹੀ ਮੈਲ ਤੇ ਰੋਗ ਦੇ ਸਾਮਾਨ ਚਮੋੜ ਲੈਂਦਾ ਹੈ। ਜਦ ਪਿੰਡਾ ਛੰਡਦਾ ਹੈ ਤਾਂ ਕਈ ਰੋਗਾਂ ਦੇ ਪਰਮਾਣੂ ਉੱਡ ਕੇ ਖਾਣ ਦੀਆਂ ਚੀਜ਼ਾਂ 'ਤੇ ਬੈਠ ਜਾਂਦੇ ਹਨ ਤੇ ਖਾਣ ਵਾਲਿਆਂ ਲਈ ਰੋਗ ਖੜ੍ਹੇ ਹੋ ਜਾਂਦੇ ਹਨ। ਜਦ ਉਸਨੇ ਲੰਗਰ ਵਿੱਚ ਪਿੰਡਾ ਛੰਡਿਆ ਤਾਂ ਅਨੇਕਾਂ ਰੋਗਾਂ ਦੇ ਪਰਮਾਣੂ ਆਟੇ, ਰੋਟੀਆਂ, ਸਲੂਣਿਆਂ ਭਾਂਡਿਆਂ 'ਤੇ ਜਾ ਪਏ। ਸੋ ਸਾਡੀ ਦਾਦੀ ਨੇ ਜੋ ਕੀਤਾ ਸੀ ਠੀਕ ਸੀ, ਪਰ ਉਸ ਨੂੰ ਸਮਝ ਨਹੀਂ ਸੀ ਕਿ ਕਾਰਨ ਕੀ ਹੈ। ਉਸਨੇ ਵੱਡਿਆਂ ਤੋਂ ਸੁਣਿਆ ਸੀ ਕਿ ਇਸ ਤਰ੍ਹਾਂ ਰੋਟੀ ਭਿੱਟ ਜਾਂਦੀ ਹੈ, ਸੋ ਉਸਨੇ ਸੁੱਟ ਦਿੱਤੀ। ਹੁਣ ਜਿਵੇਂ ਡਾਕਟਰ ਜੀ ਨੇ ਸਾਨੂੰ ਦੱਸਿਆ ਹੈ, ਤੁਸੀਂ ਪੜ੍ਹੇ ਹੋਏ ਜੇ ਪਹਿਲਾਂ ਆਪ ਸਮਝੋ ਤੇ ਫਿਰ ਸਮਝਾਓ ਤਾਂ ਤੇ ਲੋਕਾਂ ਵਿੱਚੋਂ ਭਰਮ ਉੱਡੇ ਤੇ ਸਫਾਈ ਵਧੇ। ਪਰ ਜੋ ਵਰਤੋਂ ਵਰਤ ਕੇ ਤੁਸੀਂ ਆਪਣੀ ਕਰਨ ਦੀਆਂ ਵੰਨਗੀਆਂ ਦਿਖਾਲਦੇ ਹੋ, ਉਹਨਾਂ ਨਾਲ ਲੋਕੀ ਭਰਮਾਂ ਦੇ ਨਾਲ ਸਫਾਈ ਵੀ ਛੱਡੀ ਜਾਂਦੇ ਹਨ ਤੇ ਮੈਲੇ ਰਹਿਣ ਲੱਗ ਪਏ ਹਨ। ਬਰਿਸਟਰਾਣੀ: ਪਰ ਬਾਬਾ ਜੀ, ਤੁਸੀਂ ਵੀ ਚੌਂਕੇ ਦੀ ਕਾਰ ਨਹੀਂ ਕੱਢਦੇ, ਤੁਹਾਡੀਆਂ ਰੋਟੀਆਂ ਤਾਂ ਖੇਤਾਂ ਵਿੱਚ ਅੱਪੜਦੀਆਂ ਹਨ। ਬਾਬਾ: ਮੈਂ ਕਾਰਾਂ ਕੱਢਣੀਆਂ ਤਾਂ ਨਹੀਂ ਕਹਿੰਦਾ, ਫਿਰ ਕੱਢਣੀਆਂ ਸਿਖਾਲੋ। ਮੈਂ ਤਾਂ ਕਹਿੰਦਾ ਹਾਂ ਕਿ ਜਿੱਥੇ ਰੋਟੀ ਪੱਕੇ ਥਾਂ ਸੁਥਰਾ ਹੋਵੇ। ਪਕਾਉਣ ਵਾਲਾ ਨਹਾ ਧੋ ਸਾਫ਼ ਹੋ ਕੇ ਪਕਾਵੇ। ਖਾਣ ਵਾਲੇ ਉੱਥੇ ਹੀ ਜਾਂ ਨੇੜੇ ਹੀ ਸਾਫ਼ ਹੋ ਕੇ ਸਾਫ਼ ਥਾਵੇਂ ਬੈਠ ਕੇ ਖਾਣ। ਜੇ ਸਾਡੇ ਵਾਂਗੂੰ ਕਾਦਰ ਨੇ ਚੋਅ ਖਿਲਾਰੀ ਹੋਵੇ ਤਾਂ ਸੁਥਰੇ ਭਾਂਡੇ, ਸਾਫ਼ ਹੱਥਾਂ ਨਾਲ ਸਾਫ਼ ਸਾਫੇ ਵਿੱਚ ਵਲ੍ਹੇਟੀ ਰੋਟੀ ਖੇਤਾਂ ਵਿੱਚ ਅੱਪੜੇ। ਸੋਹਣੇ ਥਾਂ, ਖੁੱਲ੍ਹੀ ਹਵਾ, ਖੁੱਲ੍ਹੇ ਧੁੱਪ ਚਾਨਣੇ ਵਿੱਚ ਬੈਠ ਕੇ ਖਾਧੀ ਜਾਵੇ। ਇਸ ਵਿੱਚ ਕੀ ਡਰ ਹੈ? ਪਰ ਲੋਕਾਂ ਵਿੱਚ ਇਹ ਸਿੱਖਿਆ ਵਾੜ ਦੇਣੀ ਕਿ ਕੁਚਲੀ ਵਰਤੋਂ ਵਰਤਣ ਦਾ ਡਰ ਨਹੀਂ, ਇਹ ਸਫਾਈ ਨਾ ਰਹਿਣ ਦਾ ਕਾਰਨ ਹੈ। ਫਿਰ ਅਸੀਂ ਲੋਕ ਤਕੜੇ ਹਾਂ, ਸਾਡਾ ਜੁੱਸਾ ਛੇਤੀ-ਛੇਤੀ ਬਿਮਾਰੀ ਦੇ ਅੜਿੱਕੇ ਨਹੀਂ ਆਉਂਦਾ ਤੇ ਤੁਸੀਂ ਸ਼ਹਿਰੀਏ ਤਾਂ ਇੰਨੇ ਤਕੜੇ ਨਹੀਂ, ਤੁਹਾਨੂੰ ਬਹੁਤ ਸਫਾਈ ਦੀ ਲੋੜ ਹੈ। ਆਪ ਨੂੰ ਪਤਾ ਹੈ ਕਿ ਜੋ ਚੀਜ਼ ਅੱਗ ਤੋਂ ਉਤਰਦੀ ਹੈ, ਉਸ ਵਿੱਚ ਕੋਈ ਸ਼ੈਅ ਰੋਗ ਪੈਦਾ ਕਰਨ ਵਾਲੀ ਨਹੀਂ ਰਹਿੰਦੀ। ਡਾਕਟਰ ਜੀ ਦੱਸਦੇ ਸਨ ਕਿ ਅੱਗ 'ਤੇ ਜਾ ਕੇ ਸਭ ਰੋਗਾਂ ਦੇ ਪਰਮਾਣੂ, ਜਿਰਮ-ਕਿਰਮ ਮਰ ਜਾਂਦੇ ਹਨ ਤੇ ਜੇ ਉਸੇ ਵੇਲੇ ਰੋਟੀ ਖਾਧੀ ਜਾਏ ਤਾਂ ਆਪੇ ਸਫ਼ਾਈ ਹੋ ਗਈ। ਹੁਣ ਇਹ ਗੇਜ ਲੋਕਾਂ ਨੂੰ ਪਰੰਪਰਾ ਤੋਂ ਹੈ। ਤੁਸੀਂ ਕਹਿੰਦੇ ਹੋ ਯੇ ਵਹਿਮ ਹੈ। ਕੁਚੀਲ ਭਠਿਆਰੇ ਮੁੜ੍ਹਕੇ ਚੋਂਦੇ ਸ਼ਹਿਰਾਂ ਵਿੱਚ ਡਬਲ ਰੋਟੀ ਦਾ ਘੁਲ-ਘੁਲ ਕੇ ਆਟਾ ਗੁੰਨ੍ਹਦੇ ਹਨ, ਫਿਰ ਪਕਾ ਕੇ ਥੜ੍ਹੇ ਉੱਤੇ ਰੱਖ ਛੱਡਦੇ ਹਨ। ਬਾਜ਼ਾਰਾਂ ਦੇ ਘੱਟੇ ਤੇ ਮੱਖੀਆਂ ਦੀ ਉਹ ਬੈਠਕ ਬਣਦੀ ਹੈ। ਫਿਰ ਬਦਬੂ ਤੇ ਮੈਲ ਨਾਲ ਭਰੇ ਝੱਗੇ ਪਹਿਨੀ ਟੋਕਰੀ ਵਿੱਚ ਪਾ ਕੇ ਇੱਕ ਆਦਮੀ ਵੇਚਣ ਆਉਂਦਾ ਹੈ। ਹੱਥ ਕਦੇ ਉਹ ਧੋਂਦਾ ਨਹੀਂ, ਉਸ ਤੋਂ ਖ਼ਰੀਦ ਕੇ ਤੁਸੀਂ ਲੋਕ ਖਾਂਦੇ ਤੇ ਖੁਸ਼ ਹੁੰਦੇ ਹੋ ਕਿ ਸਾਹਿਬ ਲੋਕ ਬਣ ਗਏ। ਕਦੇ ਕਿਸੇ ਡਬਲ ਰੋਟੀ ਤੇ ਅੰਗਰੇਜ਼ੀ ਮਠਾਈਆਂ ਵਾਲੇ ਦੇ ਅੰਦਰ ਜਾ ਕੇ ਡਿੱਠਾ ਜੇ, ਜਿੱਥੇ ਰੋਟੀਆਂ ਤੇ ਮਠਾਈਆਂ ਪਕਾਉਂਦੇ ਹਨ? ਇੱਕ ਵੇਰੀ ਤਾਂ ਦਰਸ਼ਨ ਕਰ ਛੱਡੋ। ਜੇ ਚੌਂਕੇ ਦੀ ਸਫ਼ਾਈ ਵਹਿਮ ਸੀ ਤਾਂ ਇੱਥੇ ਕੁਚੀਲਤਾਈ ਦੀ ਭਰਮਾਰ ਹੈ। ਬਰਿਸਟਰ: ਹੈ ਸੱਚ, ਸਾਨੂੰ ਵਿਹਲ ਕਿੱਥੇ ਜੋ ਤੰਦੂਰਾਂ ਦੀ ਸਫ਼ਾਈ ਦਾ ਬਾਨਣੂ ਬਣੀਏ ਤੇ ਅੰਗਰੇਜ਼ੀ ਖਾਣਿਆਂ ਦੀਆਂ ਦੁਕਾਨਾਂ ਦਾ ਪ੍ਰਬੰਧ ਕਰੀਏ। ਬਾਬਾ: ਤਦੇ ਦੇਸ਼ ਦੇ ਪੁਰਾਣੇ ਗੁਣ ਵਿਦਾ ਹੋ ਰਹੇ ਹਨ, ਨਵੇਂ ਆ ਨਹੀਂ ਰਹੇ। ਪੁਰਾਣੇ ਐਬ ਤੇ ਨਵੇਂ ਐਬ ਇਕੱਠੇ ਹੋ ਕੇ ਕਾਵਾਂ-ਰੌਲੀ ਮੱਚ ਰਹੀ ਹੈ। ਬਰਿਸਟਰ: ਬਾਬਾ ਜੀ, ਮੇਰਾ ਜੀਅ ਚਾਹੁੰਦਾ ਹੈ ਕਿ ਤੁਸੀਂ ਮੈਨੂੰ ਕੁਝ ਐਸੀਆਂ ਹੋਰ ਗੱਲਾਂ ਦੱਸੋ ਕਿ ਜੋ ਅਸਾਂ ਭਰਮ ਸਮਝ ਕੇ ਛੱਡੀਆਂ ਹਨ ਤੇ ਅਸਲ ਵਿੱਚ ਉਹ ਗੱਲਾਂ ਸੁਖਦਾਈ ਸਨ ਤੇ ਉਹਨਾਂ ਦੀ ਵਿਆਖਿਆ ਭਰਮ ਵਿੱਚ ਹੋਣ ਲੱਗ ਪਈ ਸੀ, ਇਸ ਤਰ੍ਹਾਂ ਦੀ ਕਿ ਤੁਸਾਂ ਮੈਨੂੰ ਲੰਗਰ ਦੀ ਸੁੱਚਮਤਾਈ ਦੀ ਗੱਲ ਸੁਣਾਈ ਹੈ। ਬਾਬਾ: ਹਰ ਗੱਲ ਪਹਿਲਾਂ ਅਕਲ ਤੋਂ ਟੁਰਦੀ ਹੈ, ਫਿਰ ਭਰਮ ਬਣਦੀ ਹੈ ਤੇ ਫੇਰ ਉਸ ਵਿੱਚ ਅਭਿਮਾਨ ਪੈਂਦਾ ਹੈ। ਜਿਹਾ ਕਿ ਖਾਣੇ-ਪੀਣੇ ਦੀ ਸਫ਼ਾਈ ਅਕਲ ਦੀ ਗੱਲ ਹੈ। ਫਿਰ ਹਰ ਆਦਮੀ ਤੇ ਹਰ ਚੁੱਲ੍ਹਾ, ਪਿਤਾ-ਪੁੱਤ ਦਾ ਵੱਖ ਚੁੱਲ੍ਹਾ, ਚੁੱਲ੍ਹੇ ਦੀ ਲੀਕ ਤੋਂ ਬਾਹਰ-ਵਾਰ ਕਾਰਾਂ ਕੱਢਣੀਆਂ। ਜੇ ਪੁੱਛੋ ਕਿ ਐਸਾ ਕਿਉਂ ਕਰਦੇ ਹੋ ਤਾਂ ਕੁਝ ਨਾ ਦੱਸ ਸਕਣਾ ਸਿਵਾ ਇਹਦੇ ਕਿ ਛੂਤ ਲੱਗਦੀ ਹੈ, ਭਿੱਟ ਜਾਈਦਾ ਹੈ, ਫਿਰ ਅਭਿਮਾਨ ਟੁੱਟ ਪੈਣਾ ਕਿ ਹਮ ਬ੍ਰਾਹਮਣ ਹੈਂ, ਹਮ ਸੰਨਿਆਸੀ ਹੈਂ, ਹਮ ਊਚ ਜਾਤ ਹੈਂ, ਯੇ ਨੀਚ ਜਾਤ ਹੈ, ਇਸਕੇ ਹਾਥ ਕਾ ਨਹੀਂ ਖਾਏਂਗੇ, ਹਮ ਬੜੇ ਹੈਂ ਕਿਉਂਕਿ ਹਮ ਅਮਕੀ ਕੁਲ ਸੇ ਹੈਂ ਔਰ ਬ੍ਰਹਮਚਾਰੀ ਹੈਂ। ਇਸ ਪ੍ਰਕਾਰ ਦੇ ਅਭਿਮਾਨ ਤੇ ਭਰਮ ਨੂੰ ਤੁਹਾਨੂੰ ਪਤਾ ਹੈ ਤੀਸਰੇ ਸਤਿਗੁਰਾਂ ਨੇ ਕੱਟਿਆ ਸੀ। ਬਰਿਸਟਰ: ਇਹ ਠੀਕ ਹੈ, ਕੁਝ ਮੈਨੂੰ ਹੋਰ ਗੱਲਾਂ ਦੱਸੋ। ਬਾਬਾ: ਡਾਕਟਰ ਰਾਤ ਵੇਲੇ ਬ੍ਰਿਛਾਂ ਹੇਠ ਸੌਣੋਂ ਪਿਛਲੇ ਮਨ੍ਹਾ ਕਰਦੇ ਹੁੰਦੇ ਸਨ। ਕਹਿੰਦੇ ਸਨ ਭੂਤ ਲੱਗ ਜਾਂਦੇ ਹਨ, ਪਰ ਉਸ ਦਿਨ ਡਾਕਟਰ ਜੀ ਦੱਸਦੇ ਸਨ ਕਿ ਰਾਤ ਨੂੰ ਜੋ ਹਵਾ ਹੁੰਦੀ ਹੈ ਮੈਲੀ ਹੁੰਦੀ ਹੈ ਤੇ ਬ੍ਰਿਛ ਉਸ ਨੂੰ ਸਾਫ਼ ਨਹੀਂ ਕਰ ਸਕਦੇ, ਜਿਸ ਕਰਕੇ ਬ੍ਰਿਛਾਂ ਹੇਠ ਰਾਤ ਨੂੰ ਸੌਣਾ ਠੀਕ ਨਹੀਂ ਹੈ, ਆਦਮੀ ਬਿਮਾਰ ਹੋ ਜਾਂਦਾ ਹੈ।
ਬਰਿਸਟਰ: ਬਾਬਾ ਜੀ, ਠੀਕ ਹੈ, ਇਹ ਮੈਂ ਵੀ ਪੜ੍ਹਿਆ ਹੈ। ਪਰ ਰਾਤ ਨੂੰ ਪੱਤਰ ਨਹੀਂ ਤੋੜਨ ਦਿੰਦੇ, ਟਾਹਣੀ ਨਹੀਂ ਵੱਢਣ ਦਿੰਦੇ, ਕਿਉਂ? ਬਾਬਾ: ਇਹ ਮੈਨੂੰ ਨਹੀਂ ਪਤਾ। ਬਰਿਸਟਰਾਣੀ: ਇਹ ਤਾਂ ਤੁਸੀਂ ਆਪ ਵਿਚਾਰ ਲਓ। ਸਾਡੇ ਦੇਸ਼ ਦੇ ਇੱਕ ਵਿਗਿਆਨਕ ਨੇ ਸਿੱਧ ਕੀਤਾ ਹੈ ਕਿ ਬ੍ਰਿਛ ਰਾਤ ਨੂੰ ਸੌਂਦੇ ਹਨ। ਜੇ ਸੁੱਤੇ ਪਏ ਦੀ ਨੀਂਦ ਖ਼ਰਾਬ ਕਰੋਗੇ, ਆਪੇ ਉਸ ਦੀ ਤਰੱਕੀ ਖ਼ਰਾਬ ਹੋਵੇਗੀ। ਬਰਿਸਟਰ: ਸ਼ਾਬਾਸ਼, ਬਹੁਤ ਠੀਕ ਕਿਹਾ ਹੈ। ਹੁਣ ਦੁੱਖ ਬਾਬਾ ਜੀ ਇਹ ਹੈ ਕਿ ਪਿਛਲੀ ਹਰ ਗੱਲ ਧਰਮ ਵਿੱਚ ਵਾੜ ਦਿੱਤੀ ਗਈ ਹੈ, ਫਿਰ ਭਰਮ ਬਣ ਗਈ ਹੈ। ਜਿਸ ਤਰ੍ਹਾਂ ਰੋਜ਼ ਇਸ਼ਨਾਨ ਕਰਨਾ ਧਰਮ ਦੀ ਵਸਤੂ ਨਹੀਂ, ਪਰ ਸਰੀਰ ਰਾਜ਼ੀ ਰਹਿੰਦਾ ਹੈ, ਪਿੰਡੇ ਦੀ ਮੈਲ ਲਹਿ ਜਾਂਦੀ ਹੈ ਤੇ ਰੋਮ, ਜੋ ਸਰੀਰ ਦੀ ਰੋਮ ਕੂਪ ਨਾਲੀਆਂ ਵਿੱਚ ਲੱਗਦੇ ਹਨ, ਸਾਫ਼ ਹੋ ਜਾਂਦੇ ਹਨ। ਰੋਮਾਂ ਦੇ ਰਾਹ ਬਣਨ ਤੇ ਜ਼ਹਿਰ ਮੁੜ੍ਹਕਾ ਬਣ ਕੇ ਨਿਕਲ ਜਾਂਦੇ ਹਨ। ਸੋ ਜੇ ਇਹ ਸਾਫ਼ ਰਹਿੰਦੇ ਹਨ ਤਦ ਸਰੀਰ ਅਰੋਗ ਰਹਿੰਦਾ ਹੈ। ਇਹ ਬੰਦ ਹੋ ਜਾਣ ਤਾਂ ਸਰੀਰ ਬਿਮਾਰ ਹੋ ਜਾਂਦਾ ਹੈ। ਬਰਿਸਟਰਾਣੀ: ਤੁਹਾਨੂੰ ਯਾਦ ਨਹੀਂ, ਰੋਮ ਦੇ ਦੇਸ਼ ਵਿੱਚ ਇੱਕ ਵੇਰ ਕਿਸੇ ਧੂਮ ਧੜਾਕੇ ਦੇ ਜਲਸੇ ਵਿੱਚ ਜੋ ਸਾਂਗ ਕੱਢੇ ਗਏ ਤਾਂ ਇੱਕ ਆਦਮੀ ਸੋਨੇ ਦੇ ਵਰਕਾਂ ਨਾਲ ਮੜ੍ਹ ਦਿੱਤਾ ਜੋ ਸਾਰਾ ਸੋਨੇ ਦਾ ਨਜ਼ਰ ਆਵੇ। ਵਰਕ ਬਦਨ ਉੱਤੇ ਚੰਬੜ ਗਏ ਤੇ ਰੋਮ ਕੂਪ ਬੰਦ ਹੋ ਗਏ। ਫਿਰ ਉਹ ਜ਼ਹਿਰ ਉਸ ਆਦਮੀ ਨੂੰ ਚੜ੍ਹ ਗਿਆ ਤੇ ਉਹ ਮਰ ਗਿਆ। ਤਦ ਤੋਂ ਪੱਛਮੀਆਂ ਨੂੰ ਪਤਾ ਲੱਗਾ ਕਿ ਰੋਮ ਖੁੱਲ੍ਹੇ ਰਹਿਣੇ ਠੀਕ ਹਨ। ਪਰ ਸਾਡੇ ਦੇਸ਼ ਵਿੱਚ ਹਜ਼ਾਰਾਂ ਵਰ੍ਹਿਆਂ ਤੋਂ ਰੋਜ਼ ਇਸ਼ਨਾਨ ਦਾ ਰਿਵਾਜ ਇਸੇ ਸਰੀਰਕ ਸੁੱਖ ਵਾਸਤੇ ਹੈ। ਬਾਬਾ: ਹੈ ਤਾਂ ਠੀਕ, ਪਰ ਇੱਕ ਗੱਲ ਨਾ ਭੁੱਲੇ। ਕਈ ਗੱਲਾਂ ਦਾ ਧਰਮ ਨਾਲ ਤਅੱਲਕ ਨਹੀਂ, ਪਰ ਕਈਆਂ ਦਾ ਹੁੰਦਾ ਹੈ। ਜਿਸ ਤਰ੍ਹਾਂ ਇਸ਼ਨਾਨ ਦਾ ਫਲ ਸਰੀਰ ਦੀ ਅਰੋਗਤਾ ਹੈ, ਪਰ ਅਰੋਗਤਾ ਪਰਮਾਰਥ ਦਾ ਅੰਗ ਹੈ। ਬਿਮਾਰ ਆਦਮੀ ਕਿਸ ਤਰ੍ਹਾਂ ਮਨ ਦੇ ਟਿਕਾਉ ਦੇ ਸਾਧਨ ਕਰ ਸਕਦਾ ਹੈ? ਦੂਸਰੇ, ਜਦ ਇਸ਼ਨਾਨ ਕਰੀਦਾ ਹੈ, ਸਰੀਰ ਤਾਂ ਉੱਜਲ ਹੋ ਹੀ ਜਾਂਦਾ ਹੈ, ਪਰ ਮਨ ਉੱਤੇ ਵੀ ਸ਼ਾਂਤੀ ਦਾ ਅਸਰ ਪੈਂਦਾ ਹੈ। ਇਸ਼ਨਾਨ ਦੇ ਮਗਰੋਂ ਮਨ ਦਾ ਸੁੱਤੇ ਰੁਖ ਇਕਾਗਰਤਾ ਵੱਲ ਹੋ ਜਾਂਦਾ ਹੈ। ਉਹ ਵੇਲਾ ਹੈ ਭਜਨ ਕਰਨ ਦਾ। ਜਦ ਸਰੀਰ ਦਾ ਅਸਰ ਮਨ ਪਰ ਸ਼ਾਂਤੀ ਵਾਲਾ ਪਿਆ, ਅੱਗੋਂ ਮਨ ਵੀ ਸਾਧਨ ਸ਼ਾਂਤੀ ਵਾਲਾ ਕਰੇ, ਬਸ ਦੋਹਰੀ ਮਦਦ ਹੋ ਗਈ। ਜਿਸ ਤਰ੍ਹਾਂ ਹਰ ਵੇਲੇ ਪਰਮੇਸ਼ਰ ਦੀ ਅਰਾਧਨਾ ਹੋ ਸਕਦੀ ਹੈ, ਪਰ ਅੰਮ੍ਰਿਤ ਵੇਲੇ ਦੀ ਮਹਿਮਾ ਸਾਡੇ ਸਤਿਗੁਰਾਂ ਨੇ ਬਹੁਤ ਕੀਤੀ ਹੈ। ਕਾਰਨ ਇਹ ਹੈ ਕਿ ਅੰਮ੍ਰਿਤ ਵੇਲੇ ਸੁੱਤੇ ਹੀ ਮਨ ਦਾ ਰੁਖ ਇਕਾਗਰਤਾ ਵੱਲ ਹੁੰਦਾ ਹੈ। ਸੰਸਾਰ ਦੇ ਰੌਲੇ ਬਖੇੜੇ ਬੰਦ ਹੁੰਦੇ ਹਨ, ਸ਼ੋਰ ਸ਼ਰਾਬਾ ਨਹੀਂ ਹੁੰਦਾ, ਚੁੱਪ ਚਾਂ ਤੇ ਇਕਾਂਤ ਹੁੰਦੀ ਹੈ, ਗਿਜ਼ਾ ਹਜ਼ਮ ਹੋ ਚੁੱਕੀ ਹੁੰਦੀ ਹੈ, ਸਰੀਰ ਦੇ ਕੰਮਾਂ ਕਾਜਾਂ ਵੱਲੋਂ ਸੁਰਤ ਨੂੰ ਕੁਝ ਵਿਹਲ ਹੁੰਦੀ ਹੈ। ਇਸੇ ਤਰ੍ਹਾਂ ਸੁੱਤੇ ਜੋ ਸਮਾਨ ਗਿਰਦ ਤੇ ਸ਼ਾਂਤਮਈ ਹੋ ਜਾਂਦੇ ਹਨ, ਉਹ ਮਨ ਦੇ ਸਾਧਨ ਉੱਤੇ ਜੋ ਨਾਮ, ਬਾਣੀ, ਸਿਫਤ ਸਲਾਹ, ਭਗਵੰਤ ਦੇ ਪਿਆਰ ਦਾ ਕਰਨਾ ਹੈ, ਉਸ ਪਰ ਸਹਾਈ ਹੋ ਜਾਂਦੇ ਹਨ।
ਇਸ ਤਰ੍ਹਾਂ ਇਸ਼ਨਾਨ ਦਾ ਫਲ ਪਰਮਾਰਥ ਵੀ ਹੈ। ਹਾਂ, ਇਹ ਗੱਲ ਕਿ ਨਿਰੇ ਨਹਾਉਣ ਨਾਲ ਮੁਕਤੀ ਹੋ ਜਾਏਗੀ ਔਰ ਨਹਾਉਣਾ ਹੀ ਪਾਪਾਂ ਦੀ ਮਾਫ਼ੀ ਹੈ, ਇਹ ਭਰਮ ਹੈ, ਇਸ ਨੂੰ ਕੱਟਣਾ ਚਾਹੀਏ। ਤੇ ਸਾਡੇ ਧਰਮ ਵਿੱਚ ਤਾਂ ਨਹਾਉਣਾ ਸਰੀਰ ਦੀ ਸਾਰੀ ਸਫਾਈ, ਫਿਰ ਮਨ ਵਿੱਚ ਬੁਰੇ ਭਾਵਾਂ ਦੀ ਸਫਾਈ, ਫਿਰ ਬੁੱਧੀ ਦੀ ਉੱਜਲਤਾਈ, ਇਸ ਸਾਰੇ ਨੂੰ ਇਸ਼ਨਾਨ ਆਖਦੇ ਹਨ। ਬਰਿਸਟਰ: ਇਹ ਬਹੁਤ ਖੂਬ ਹੈ। ਬਾਬਾ: ਸਾਡੇ ਲਿਖਿਆ ਹੈ, ਗੁਰਮੁਖ ਨਾਮ ਦਾਨ ਇਸਨਾਨ। ਸਭ ਤੋਂ ਵੱਡਾ ਕਰਮ ਹੈ ਨਾਮ, ਪਿਆਰ ਨਾਲ, ਪਿਆਰ ਭਰੀ ਯਾਦ ਨਾਲ, ਹਰ ਵੇਲੇ ਆਪਣੇ ਪਿਤਾ ਪਰਮੇਸ਼ਰ ਨਾਲ ਲੱਗੇ ਰਹਿਣਾ। ਜਿਸ ਤਰ੍ਹਾਂ ਬੱਚਾ ਮਾਂ ਦੀ ਗੋਦ ਵਿੱਚ ਪਿਆ ਹੁੰਦਾ ਹੈ, ਇਸ ਤਰ੍ਹਾਂ ਪਰਮ ਗੋਦ ਵਿੱਚ ਪਏ ਰਹਿਣਾ, ਜਗਤ ਦੇ ਕੰਮ ਕਰਨੇ, ਪਰ ਗੋਦ ਵਿੱਚੋਂ ਨਿਕਲ ਕੇ ਨਾ, ਗੋਦੀ ਆਸਰੇ ਰਹਿ ਕੇ ਕਰਨੇ। ਇਹ ਨਾਮ ਹੈ। ਮਨ ਦਾ ਇੱਕ ਲਗਾਓ ਪਾਰਬ੍ਰਹਮ ਵੱਲ ਝੁਕਿਆ ਰਹੇ ਤੇ ਇੱਕ ਕੰਮ ਕਾਜਾਂ ਵੱਲ। ਕਿਸੇ ਦਾ ਬੁਰਾ ਨਾ ਕਰਨਾ, ਹੋ ਸਕੇ ਤਾਂ ਭਲਾ ਕਰਨਾ, ਇਹ ਦਾਨ ਹੈ। ਆਪਣੇ ਮਨ ਵਿੱਚ ਭਲੇ ਦਾ ਸੰਕਲਪ ਰੱਖਣਾ, ਮਨ ਦੀ ਭਾਵਨੀ ਭਲੀ ਰਹੇ। ਸਰੀਰ, ਮਨ ਤੇ ਬੁੱਧੀ ਕਰਕੇ ਸਾਫ਼ ਰਹਿਣਾ, ਇਹ ਇਸ਼ਨਾਨ ਹੈ। ਬ੍ਰਿਸਟਰਾਣੀ: ਮਨ ਤੇ ਬੁੱਧੀ ਕੀਕੂੰ ਸਾਫ਼ ਰੱਖੀਦੀ ਹੈ? ਬਾਬਾ: ਮਨ ਨੂੰ ਬੁੱਧੀ ਦੇ ਤਾਬੇ ਰੱਖੀਦਾ ਹੈ। ਇਸ ਤਰ੍ਹਾਂ ਮਨ ਬੁੱਧੀ ਦੇ ਵੱਸ ਰਹਿ ਕੇ ਸਾਫ਼ ਹੁੰਦਾ ਹੈ ਤੇ ਬੁੱਧੀ ਮਨ ਨੂੰ ਵੱਸ ਰੱਖ ਕੇ ਸਾਫ਼ ਰਹਿੰਦੀ ਹੈ। ਤੇ ਉਂਝ ਨਾਮ ਜੋ ਜਪੀਦਾ ਹੈ, ਉਸ ਦਾ ਪੋਖੂ ਵੀ ਮਨ ਤੇ ਬੁੱਧ ਦੀ ਸਫਾਈ ਉੱਤੇ ਪੈਂਦਾ ਹੈ ਤੇ ਉਹ ਧੁਪਦੇ ਰਹਿੰਦੇ ਹਨ। ਬ੍ਰਿਸਟਰਾਣੀ: ਮਨ ਬੁੱਧ ਦਾ ਕੀ ਫਰਕ ਹੈ? ਬਾਬਾ: ਜੋ ਚੀਜ਼ ਭਾ ਜਾਵੇ, ਚੰਗੀ ਲੱਗ ਜਾਵੇ, ਉਸ ਦੇ ਮਗਰ ਉੱਠ ਭੱਜਣਾ, ਲੈਣ ਲਈ ਲਾਲਸਾ ਕਰਨੀ, ਇਹ ਅੰਦਰ ਜਿੱਥੇ ਫੁਰਨਾ ਹੈ, ਉਹ ਮਨ ਹੈ। ਇਹ ਨਾ ਸੋਚਣਾ ਕਿ ਫਲ ਕੀ ਹੋਊ, ਪਰ ਜੋ ਭਾਵੇ ਸੋ ਲੈਣਾ ਚਾਹੁਣਾ, ਇਹ ਕੰਮ ਮਨ ਦਾ ਹੈ ਤੇ ਜੋ ਆਵੇ ਉਸ ਨੂੰ ਸਮਝਣਾ ਕਿ ਭਲਾ ਹੈ ਕਿ ਨਹੀਂ, ਇਸ ਦਾ ਫਲ ਸੁੱਖ ਹੈ ਕਿ ਦੁੱਖ, ਇਸ ਤੋਂ ਪਾਪ ਹੋਊ ਕਿ ਪੁੰਨ, ਇਹ ਵਿਚਾਰਨਾ ਤੋਲਣਾ ਬੁੱਧੀ ਦਾ ਧਰਮ ਹੈ। ਸੋ ਜਦੋਂ ਮਨ ਬੁੱਧ ਦੇ ਵੱਸ ਹੋਵੇ ਤਦ ਮਨ ਮਾੜੀ ਲਾਲਸਾ ਤੋਂ ਸਾਫ਼ ਰਹਿੰਦਾ ਹੈ। ਮਨ ਇੱਛਾ ਕਰਦਾ ਹੈ, ਪਰ ਬੁੱਧੀ ਦੱਸ ਦਿੰਦੀ ਹੈ ਕਿ ਇਹ ਇੱਛਾ ਮਾੜੀ ਹੈ ਕਿ ਚੰਗੀ। ਤਦੋਂ ਮਨ ਮਾੜੀ ਇੱਛਾ ਛੱਡ ਦਿੰਦਾ ਹੈ, ਇਹ ਮਨ ਦੀ ਸਫਾਈ ਹੈ। ਜਦੋਂ ਬੁੱਧ ਠੀਕ ਜੋਖ ਕੇ ਮਨ ਉੱਤੇ ਵੱਸ ਪਾ ਜਾਂਦੀ ਹੈ ਤਾਂ ਬੁੱਧੀ ਵਿੱਚ ਪਾਪਾਂ ਦੀ ਮੈਲ ਨਹੀਂ ਜਮ੍ਹਾਂ ਹੁੰਦੀ, ਉਹ ਸਾਫ਼ ਰਹਿੰਦੀ ਹੈ। ਤੁਸਾਂ ਸਾਡੀ ਅਰਦਾਸ ਨਹੀਂ ਕਦੇ ਸੁਣੀ, ਅਸੀਂ ਮੰਗਿਆ ਕਰਦੇ ਹਾਂ ਰੋਜ਼। ਮਨ ਨੀਵਾਂ ਮੱਤ ਉੱਚੀ, ਮੱਤ ਕਾ ਰਾਖਾ ਵਾਹਿਗੁਰੂ। ਮਨ ਬੁੱਧੀ ਦੇ ਅੱਗੇ ਨੀਵਾਂ ਰਹੇ, ਬੁੱਧੀ ਮਨ ਦੇ ਉੱਤੇ ਉੱਚੀ ਰਹੇ, ਉਸ ਦਾ ਹੁਕਮ ਮਨ ਪਰ ਟੁਰੇ ਤੇ ਬੁੱਧੀ ਦਾ ਨਿਗਾਹਬਾਨ ਵਾਹਿਗੁਰੂ ਹੋਵੇ, ਤਾਂ ਕਿ ਬੁੱਧੀ ਜੋ ਭਾਵ ਜੋਖੇ ਉਹ ਪਰਮੇਸ਼ਰ ਦੇ ਹੁਕਮ ਤੇ ਉਸ ਦੀ ਮਰਜ਼ੀ ਦਾ ਉਸ ਨੂੰ ਭਾਉਣਾ ਵਾਲਾ ਹੋਵੇ। ਬੁੱਧੀ ਤਾਂ ਹੋਵੇ ਰੱਬੀ ਨਿਗਾਹਬਾਨੀ ਵਿੱਚ ਤੇ ਮਨ ਹੋਵੇ ਐਸੀ ਬੁੱਧੀ ਦੀ ਨਿਗਾਹਬਾਨੀ ਵਿੱਚ। ਇਹ ਗੱਲ ਅਸੀਂ ਰੋਜ਼ ਰੱਬ ਜੀ ਤੋਂ ਮੰਗਦੇ ਹਾਂ।
ਬਰਿਸਟਰ: ਇਹ ਅਰਦਾਸ ਬੜੀ ਖੂਬਸੂਰਤ ਹੈ। ਬਾਬਾ: ਸੋ ਤੁਸੀਂ ਡਿੱਠਾ ਹੈ ਕਿ ਸਾਡੇ ਇਸ਼ਨਾਨ ਦੇ ਅਰਥ ਕੀ ਹਨ? ਅਸੀਂ ਨਿਰੇ ਭਰਮ ਵਾਲੇ ਨਹਾਉਣ ਨੂੰ ਕਹਿੰਦੇ ਹਾਂ। ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇਕ ਭਾਉ ਲੱਥੀ ਨਾਤਿਆਂ ਦੁਇ ਭਾ ਚੜੀਅਸ ਹੋਰ। ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਿਕੋਰ, ਸਾਧ ਭਲੇ ਅਣਨਾਤਿਆ ਚੋਰ ਸੇ ਚੋਰਾ ਚੋਰ। ਹੁਣ ਇਹ ਮਤਲਬ ਨਹੀਂ ਕਿ ਸਾਧ ਨਹਾਉਂਦੇ ਨਹੀਂ, ਪਰ ਇਹ ਕਿ ਇਸ਼ਨਾਨ ਦੇ ਅਭਿਮਾਨੀ ਦੁਰਾਚਾਰੀ ਕੋਲੋਂ ਪਰਮੇਸ਼ਰ ਦੇ ਪਿਆਰ ਵਾਲੇ ਇਹ ਭਰਮਾਂ ਵਾਲੇ ਇਸ਼ਨਾਨ ਕਿ ਅਮਕੇ ਸਮੇਂ ਅਮਕੀ ਨਦੀ ਤੇ ਨਹਾ ਆਵੇ ਤਾਂ ਪਾਪੀ ਅਣਨਹਾਤੇ ਹੀ ਚੰਗੇ ਹਨ। ਬਰਿਸਟਰ: ਠੀਕ ਹੈ, ਬਹੁਤ ਠੀਕ ਹੈ। ਬਾਬਾ: ਪਿਛਲੇ ਲੋਕ ਗਾਂ ਦਾ ਮੂੰਹ ਧੋ ਕੇ, ਫਿਰ ਥਣ ਧੋ ਕੇ, ਫਿਰ ਉਸ ਭਾਂਡੇ ਵਿੱਚ ਜੋ ਧੋ ਕੇ ਧੁੱਪੇ ਸੁਕਾਇਆ ਹੋਵੇ ਦੁੱਧ ਚੋਂਦੇ ਸਨ। ਹੁਣ ਗੁੱਜਰਾਂ ਨੇ ਤੇ ਹੋਰਨਾਂ ਦਲਿੱਦਰੀਆਂ ਨੇ ਇਹ ਸਭ ਕੁਝ ਛੱਡ ਦਿੱਤਾ ਹੈ। ਅਗਲੇ ਦਿਨ ਡਾਕਟਰ ਸਾਹਿਬ ਕਹਿੰਦੇ ਸਨ ਕਿ ਹੁਣ ਪੱਛੋਂ ਵਾਲੇ ਕਹਿੰਦੇ ਹਨ, ਗਾਂ ਨੂੰ ਬੜਾ ਸੁਥਰਾ ਰੱਖਣਾ ਚਾਹੀਦਾ ਹੈ, ਇਸ ਨੂੰ ਦਿੱਕ ਤਾਪ ਹੋ ਜਾਂਦਾ ਹੈ, ਫਿਰ ਉੱਥੋਂ ਮਨੁੱਖਾਂ ਨੂੰ ਆ ਜਾਂਦਾ ਹੈ, ਤਾਂ ਤੇ ਗਾਂ ਅਰੋਗ ਤੇ ਸੁਥਰੀ ਰਹੇ। ਇਹ ਵੀ ਕਹਿੰਦੇ ਸਨ ਕਿ ਗਾਂ ਦਾ ਮੂੰਹ ਸਾਫ਼ ਕਰਨਾ ਤੇ ਥਣ ਧੋਣੇ ਵੀ ਜ਼ਰੂਰੀ ਹਨ ਤੇ ਦੁੱਧ ਚੋਣ ਵਾਲੇ ਭਾਂਡੇ ਨੂੰ ਧੋ ਕੇ, ਮਾਂਜ ਕੇ ਧੁੱਪ ਜ਼ਰੂਰੀ ਲੁਆਣੀ ਚਾਹੀਏ। ਦੁੱਧ ਜਮਾਉਣ ਵਾਲੇ ਭਾਂਡੇ ਨੂੰ ਵੀ ਧੋ ਕਰਕੇ ਧੁੱਪੇ ਰੱਖ ਕੇ ਫੇਰ ਵਰਤਣਾ ਚਾਹੀਏ। ਇਹਨਾਂ ਯਤਨਾਂ ਨਾਲ ਦੁੱਧ, ਦਹੀਂ, ਲੱਸੀ ਤੇ ਮੱਖਣ ਸਾਫ਼ ਰਹਿੰਦੇ ਹਨ। ਨਹੀਂ ਤਾਂ ਜੋ ਦੁੱਧ ਦੀ ਲਾਗ ਭਾਂਡਿਆਂ ਵਿੱਚ ਰਹਿ ਜਾਂਦੀ ਹੈ, ਉਹ ਤਰਕ ਉੱਠਦੀ ਹੈ ਤੇ ਕਈ ਨਾ ਦਿਸਣ ਵਾਲੇ ਕਿਰਮ ਪੈਦਾ ਕਰ ਲੈਂਦੀ ਹੈ। ਜੇ ਵਿੱਚੇ ਰਹਿਣ ਤਾਂ ਦੁੱਧ ਨੂੰ ਜ਼ਹਿਰੀਲਾ ਕਰ ਦਿੰਦੇ ਹਨ। ਬਰਿਸਟਰ: ਡਾਕਟਰ ਸਾਹਿਬ ਨੇ ਆਪ ਨੂੰ ਠੀਕ ਦੱਸਿਆ ਹੈ। ਬਾਬਾ: ਹੁਣ ਵੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪਰਮੇਸ਼ਰ ਦੇ ਨਾਮ ਜਪਣ ਦਾ ਦ੍ਰਿਸ਼ਟਾਂਤ ਦਿੰਦੇ ਹੋਏ ਕਿਹਾ ਹੈ ਕਿ ਦੁੱਧ ਦੇ ਭਾਂਡੇ ਨੂੰ ਧੋਵੋ ਤੇ ਧੁੱਪ ਦਿਓ ਤਾਂ ਦੁੱਧ ਉਸ ਵਿੱਚ ਪਾਓ। ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੁਧੇ ਕੋ ਜਾਵੋ। ਤੇ ਸਾਰੇ ਲੋਕ ਇਸ ਤਰ੍ਹਾਂ ਕਰਕੇ ਸੁੱਖ ਪਾਉਂਦੇ ਸਨ। ਬਾਬੇ ਦੀ ਘਰਵਾਲੀ: ਕਈ ਧੁੱਪ ਦੀ ਥਾਂ ਧੂਪ ਦਿੰਦੇ ਹਨ, ਪਰ ਮੇਰੀ ਮਾਂ ਭਾਂਡਾ ਧੋ ਕੇ ਪਹਿਲਾਂ ਧੂਪ ਧੁਖਾ ਕੇ ਉੱਤੇ ਮੂਧਾ ਮਾਰ ਕੇ ਧੂੰਏਂ ਨਾਲ ਭਰ ਦਿੰਦੀ ਹੁੰਦੀ ਸੀ ਤੇ ਫੇਰ ਪਹਿਰ ਭਰ ਧੁੱਪੇ ਰੱਖਿਆ ਕਰਦੀ ਸੀ। ਬਰਿਸਟਰ: ਦੋਵੇਂ ਗੱਲਾਂ ਠੀਕ ਹਨ। ਧੂੰਏਂ ਵਿੱਚ ਅਕਸਰ ਕਿਰਮ ਜਿਰਮ ਮਰ ਜਾਂਦੇ ਹਨ ਤੇ ਸੂਰਜ ਦੀ ਧੁੱਪ ਵਿੱਚ ਵੀ ਮਰ ਜਾਂਦੇ ਹਨ। ਨਾਲੇ ਭਾਂਡੇ ਵਿੱਚ ਖਟਿਆਈ ਨਹੀਂ ਰਹਿੰਦੀ, ਮਾੜੀ ਕਿਸਮ ਦੀ ਮੁਸ਼ਕ ਨਹੀਂ ਜਮ੍ਹਾਂ ਹੁੰਦੀ। ਬਰਿਸਟਰ: ਹਾਂ, ਪਿੰਡ ਦੀ ਸਫ਼ਾਈ? ਬਾਬਾ: ਬਸ ਕਿਰਪਾ ਹੋ ਗਈ ਹੈ। ਅੱਗੇ ਸਵਾਣੀ ਚਾਰ ਵਜੇ ਉੱਠ ਕੇ ਡੰਗਰਾਂ ਦਾ ਗੋਹਾ ਸਾਂਭਦੀ ਤੇ ਉਹਨਾਂ ਦੇ ਕੋਠੇ ਨੂੰ ਸਾਫ਼ ਕਰਦੀ ਸੀ।
ਫਿਰ ਹੱਥ ਪੈਰ ਧੋ ਕੇ ਆਪਣਾ ਘਰ ਸਾਫ਼ ਕਰਦੀ ਸੀ, ਫਿਰ ਇਸ਼ਨਾਨ ਕਰਦੀ ਸੀ ਤੇ ਸਭ ਕੰਮ ਕਰਦੀ ਬਾਣੀ ਦਾ ਪਾਠ ਕਰਦੀ ਰਹਿੰਦੀ ਸੀ। ਨਹਾ ਧੋ ਕੇ ਫਿਰ ਦਹੀਂ ਦੇ ਚਾਟੇ ਨੂੰ ਹੱਥ ਲਾਉਂਦੀ ਸੀ ਤੇ ਲੱਸੀ ਰਿੜਕਦੀ, ਮੱਖਣ ਕੱਢਦੀ ਸੀ। ਫਿਰ ਸਾਫ਼ ਸੁਥਰੇ ਕੀਤੇ ਚੌਂਕੇ ਵਿੱਚ ਜਾਂ ਲੰਗਰ ਦੀ ਥਾਵੇਂ ਬੈਠ ਕੇ ਰੋਟੀ ਪਕਾਉਂਦੀ ਸੀ ਤੇ ਪਰਿਵਾਰ ਨੂੰ ਨੇੜੇ ਬਿਠਾ ਕੇ ਛਕਾਉਂਦੀ ਸੀ ਜਾਂ ਸੁਥਰੀ ਪੱਛੀ ਵਿੱਚ ਨਾਲੋਂ ਨਾਲ ਰੋਟੀਆਂ ਸਾਂਭੀ ਜਾਂਦੀ ਸੀ ਤੇ ਰੋਟੀਆਂ ਤੇ ਲੱਸੀ ਦੀ ਚਾਟੀ ਸਿਰ ਤੇ ਚੁੱਕ ਕੇ ਖੇਤਾਂ ਵਿੱਚ ਲਿਜਾ ਕੇ ਪਤੀ ਪੁੱਤਾਂ ਨੂੰ ਵਗਦੇ ਖੂਹਾਂ ਤੇ ਬਿਠਾ ਕੇ ਛਕਾਉਂਦੀ ਸੀ। ਹੁਣ ਸੁਆਣੀ ਸਵੇਰੇ ਨਹੀਂ ਉੱਠਦੀ, ਉੱਠਦੀ ਹੈ ਤਾਂ ਸਾਰੇ ਕੰਮਾਂ ਵਿੱਚ ਮੈਲ ਕੁਚੈਲ ਵਿਲ੍ਹੇ ਦੱਲੀ ਜਾਂਦੀ ਹੈ। ਨਹਾਉਣ ਦਾ ਕੋਈ ਧਿਆਨ ਨਹੀਂ, ਬਾਣੀ ਦੀ ਪਰਵਾਹ ਨਹੀਂ। ਗੋਡੇ ਗੋਡੇ ਕੂੜਾ ਚੌਂਕੇ ਵਿੱਚ ਤੇ ਸਾਰੇ ਘਰ ਵਿੱਚ। ਆਖਦੀ ਹੈ, ਨੀ ਛੱਡ ਭੈਣੇ, ਐਵੇਂ ਭਰਮ ਨਹੀਂ। ਦੱਸੋ ਹੁਣ ਪਿੰਡਾਂ ਵਿੱਚ ਕੀ ਬਣੇ? ਵੱਡੀ ਮਾਰ ਤਾਂ ਪਈ ਲਵੇਰੇ ਕੱਟਣ ਕਰਕੇ, ਦੁੱਧ ਘਿਓ ਘਟ ਗਏ, ਸਾਡਾ ਬਲ ਘਟ ਗਿਆ। ਹੁਣ ਬਲ ਘਟੇ ਨੂੰ ਬਹੁਤ ਸਫਾਈ ਦੀ ਲੋੜ ਸੀ, ਸੋ ਸਗੋਂ ਸਫਾਈ ਘਟ ਗਈ। ਤੁਸੀਂ ਚੇਤੇ ਰੱਖਣਾ, ਕੁਝ ਥੋੜ੍ਹੇ ਹੀ ਸਮੇਂ ਨੂੰ ਸਰਕਾਰ ਨੂੰ ਵੀ ਸਮਝ ਆਵੇਗੀ, ਜਦੋਂ ਪਿੰਡਾਂ ਦੇ ਭਰਤੀ ਕੀਤੇ ਸਿਪਾਹੀ ਮੁਹਿੰਮਾਂ ਉੱਤੇ ਥਕੇਵੇਂ ਤੇ ਕਮਜ਼ੋਰੀਆਂ ਦੱਸਣਗੇ, ਉਦੋਂ ਤੱਕਣਗੇ ਕਿ ਪਿੰਡਾਂ ਵਿੱਚ ਕੀ ਲੋੜਾ ਵਰਤ ਗਿਆ ਹੈ, ਇਹਨਾਂ ਦੀ ਤਾਕਤ ਕਿੱਥੇ ਟੁਰ ਗਈ ਹੈ। ਹਾਲੇ ਅਜੇ ਬਲ ਹੈ ਜੋ ਦਿਨੋਂ ਦਿਨ ਘਟ ਰਿਹਾ ਹੈ। ਇਹ ਜੋ ਬਾਰਾਂ ਵਸਾਈਆਂ ਹਨ, ਕਣਕ ਕਪਾਹ ਤਾਂ ਸਾਰੇ ਜਗਤ ਨੂੰ ਮਿਲ ਗਈ, ਪਰ ਪੰਜਾਬੀਆਂ ਨੂੰ ਦੁੱਧ, ਦਹੀਂ, ਲੱਸੀ, ਮੱਖਣ, ਘਿਓ ਦੀ ਥੁੜੋਂ ਹੋ ਗਈ, ਜਿਸ ਦਾ ਫਲ ਸਾਡੀ ਸਰੀਰਕ ਤਾਕਤ ਦੀ ਤਬਾਹੀ ਹੈ। ਸਰਕਾਰ ਤੇ ਪ੍ਰਜਾ ਦੋਹਾਂ ਨੂੰ ਭਾਰੀ ਫਿਕਰ ਲੋੜੀਏ ਕਿ ਪੰਜਾਬੀ ਪੁੱਤਰਾਂ ਨੂੰ ਦੁੱਧ ਘਿਓ ਦੀ ਥੁੜ ਕਿਵੇਂ ਹਟੇ। ਬਰਿਸਟਰ: ਪਰ ਪਿੰਡਾਂ ਵਿੱਚ ਪਲੇਗ ਦੇ ਡਾਕਟਰ ਤੇ ਦੂਸਰੇ ਵੱਡੇ ਡਾਕਟਰ ਫਿਰਦੇ ਹਨ ਕਿ ਸਫਾਈ ਰਹੇ। ਪਿੰਡਾਂ ਦੇ ਮਦਰੱਸਿਆਂ ਨੂੰ ਡਾਕਟਰ ਤੱਕਦੇ ਹਨ, ਫਿਰ ਸਫਾਈ ਕਿਉਂ ਨਹੀਂ? ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।